ਡੈਪਟੀ ਕਮਿਸ਼ਨਰ ਅਮਰਸਾ ਸ਼੍ਰੀਮਤੀ ਸਾਫ ਸੀਸਾਨੀ ਨੇ ਇਹ ਨਾਲਾ ਦੇ ਪਿੰਡ ਕੋਨੇਵਾਲ ਵਿਖੇ ਹੜ੍ਹਾਂ ਦੀ ਸਥਿਤੀ ਦਾ ਲਿਆ ਜਾਜਾ ਤੇ ਅੱਧਾ ਦੀ ਕੋਈ ਸਥਿਤੀ ਨਹੀਂ ਪੈਦਾ ਹੋਈ ਜਿੱਥੇ ਕੋਈ ਬਰੀਚ ਹੋ ਗਿਆ ਹੋਵੇ ਡੈਫੀਨਿਟਲੀ ਪਾਣੀ ਦਾ ਪੱਧਰ ਵਧੇਗਾ ਇਹਦਾ ਇੰਪੈਕਟ ਕੁਝ ਘੰਟੇ ਵੀ ਰਹੇਗਾ ਤੇ ਉਹਦੇ ਲਈ ਸਾਡੀ ਪੂਰੀ ਤਿਆਰੀ ਹੈ ਦੇ ਜਿੰਨੇ ਵੀ ਪਿੰਡ ਸਾਨੂੰ ਲੱਗਦੇ ਸੀਗੇ ਕਿ ਪ੍ਰਭਾਵਿਤ ਹੋ ਸਕਦੇ ਆ ਉੱਥੇ ਅਸੀਂ ਲੋਕਾਂ ਨੂੰ ਕੌਨਫੀਡੈਂਸ ਦੇ ਵਿੱਚ ਲੈ ਕੇ ਜਿਹੜਾ ਸਾਡਾ ਪਲਾਨ ਹੈ ਐਕਸ਼ਨ ਪਲਾਨ ਉਹ ਅਸੀਂ ਉੱਥੇ ਫੋਰ ਐਗਜ਼ਾਮਪਲ ਕੁਝ ਕਾਰ ਹੈਗੀਆਂ ਜਿਹੜੇ ਥੋੜੀ ਜਿਹੀ ਲੋ ਲਾਈਨ ਨੇ ਇਹ ਨਹੀਂ ਕਿ ਅਸੀਂ ਸਾਰੇ ਪਿੰਡ ਨੂੰ ਹੀ ਇਵੈਕੂਏਟ ਕਰ ਰਹੇ ਪਰ ਜਿਹੜੇ ਕੁਝ ਪਿੰਡ ਕੁਝ ਲੋਕ ਸੀਗੇ ਜਿਹੜੇ ਕਿ ਜ਼ਿਆਦਾ ਵਲਨਰੇਬਲ ਸੀਗੇ ਉਹਨਾਂ ਨੂੰ ਅਸੀਂ ਜ਼ਰੂਰ ਇਵੈਕੂਏਸ਼ਨ ਲਈ ਸਲਾਹ ਦਿੱਤੀ ਹੈਗੀ ਹੈ ਉਹਨਾਂ ਦੇ ਪਸ਼ੂਆਂ ਲਈ ਵੀ ਅਸੀਂ ਕਿਹਾ ਹੈ ਕਿ ਅਸੀਂ ਉੱਤੇ ਚਾਰਾ ਵੀ ਅਰੇਂਜ ਕੀਤਾ ਹੈ ਸਾਰਾ ਕੁਝ ਸਾਡਾ ਤਿਆਰ ਹੈ ਅ ਲੋਕਾਂ ਦਾ ਸਾਡੇ ਕੋਲ ਕਾਫੀ ਕੋਆਪਰੇਸ਼ਨ ਰਿਹਾ ਹੈ ਤੇ ਮੈਂ ਆਸ ਕਰਦੀ ਹਾਂ ਕਿ ਇਸੇ ਤਰੀਕੇ ਨਾਲ ਕੋਆਪਰੇਸ਼ਨ ਦੇ ਨਾਲ ਤੇ ਸਾਡੀ ਜੋ ਵੀ ਹਦਾਇਤਾਂ ਜਨ ਹਿੱਤ ਤੇ ਵੀ ਜਾਰੀ ਹੋ ਰਹੀਆਂ ਨੇ ਉਹਨਾਂ ਦੀ ਇਨ ਬਿਨ ਕੰਪਲਾਈਅੰਸ ਹੋਵੇ ਤਾਂ ਕੋਈ ਅਸੀਂ ਐਸਆਫਨਾ ਪ੍ਰੀਵੈਂਸ਼ਨ ਸਟ੍ਰੈਟਜੀ ਤੇ ਕੰਮ ਕਰ ਰਹੇ ਹਾਂ ਸੋ ਅਸੀਂ ਪ੍ਰੀਵੈਂਟ ਕਰ ਪਾਵਾਂਗੇ ਕੋਈ ਐਦਾ ਦੀ ਸਥਿਤੀ ਨਹੀਂ ਪੈਦਾ ਹੋਵੇ ਜਿਦੇ ਨਾਲ ਕਿਸੇ ਦੀ ਜਾਨ ਜਾਂ ਮਾਲ ਦਾ ਨੁਕਸਾਨ ਹੋਵੇ ਅਸੀਂ ਉਸ ਚੀਜ਼ ਤੇ ਕੰਮ ਕਰ ਰਹੇ ਹਾਂ ਪਾਣੀ ਦਾ ਬਦਲ ਜ਼ਰੂਰ ਵਧੇਗਾ ਪਰ ਉਹਦੇ ਨਾਲ ਆਪਾਂ ਨੂੰ ਜੇ ਆਪਾਂ ਇਹ ਚੀਜ਼ਾ ਕਰ ਲੈਂਦੇ ਤੇ ਤੁਹਾਨੂੰ ਖਬਰਾਂਉਣ ਦੀ ਲੋੜ ਨਹੀਂ ਹੈਗੀ ਜਿਵੇਂ ਦੱਸਿਆ ਜਾ ਰਿਹਾ ਸੀ ਕਿ 5 ਲੱਖ ਕਿਸ਼ਕ ਤੋਂ ਉੱਪਰ ਪਾਣੀ ਹੈ ਇਸ ਸਮੇਂ ਰਵਿंद्र ਰਾਜ ਜੀ ਸੇ ਬਹਿ ਰਿਹਾ ਹੁਣ ਪਿੱਛੇ ਕੀ ਹਾਲਾਤ ਨੇ ਕਿਉਂਕਿ ਲਗਾਤਾਰ ਫਵਾਹਾਂ ਵੀ ਚੱਲ ਰਹੀਆਂ ਜਾਣਕਾਰੀਆਂ ਵੀ ਆ ਰਹੀਆਂ ਕਿ ਪਾਣੀ ਰਾਤ ਬਹੁਤ ਜ਼ਿਆਦਾ ਵਜਣਾ ਅੱਜ ਦੀ ਰਾਤ ਬਹੁਤ ਖਤਰੇਪਰੀ ਹੈ ਕੀ ਹਾਲਾਤ ਨੇ ਜੀ ਅੱਛਾ ਜਿਹੜਾ ਪਾਣੀ ਆ ਜਾਣਾ ਹੈ ਨਾ ਉਹ ਜਿਹੜਾ ਕੱਲ ਛੱਡਿਆ ਗਿਆ ਸੀ ਜਾਂ ਸਵੇਰੇ ਛੱਡਿਆ ਗਿਆ ਸੀ ਉਹ ਪਹੁੰਚ ਰਿਹਾ ਸੋ ਬਟ ਹੁਣ ਪਿੱਛੇ ਜੇ ਆਪਾਂ ਦੇਖੀ ਤਾਂ ਉਜ ਦੇ ਵਿੱਚ ਆਲਰੇਡੀ ਸੋ ਇਹਦਾ ਇੰਪੈਕਟ ਬਟ ਕਿਉਂਕਿ ਸਾਨੂੰ ਕੁਝ ਘੰਟਿਆਂ ਬਾਅਦ ਮਹਿਸੂਸ ਹੁੰਦਾ ਹੈ ਅਸੀਂ ਅ ਅੱਜ ਦੀ ਰਾਤ ਥੋੜਾ ਪਾਣੀ ਵਧੇਗਾ देयर इज नो ਡਾਊਟ ਰਣਜੀਤ ਸਾਗਰ ਡੈਮ ਦੀ ਕੀ ਸਥਿਤੀ ਹੈ ਇਸ ਟਾਈਮ ਸੇਮ ਥਿੰਗ ਜੀ ਉਹ ਵੀ ਮਤਲਬ ਡੈਮ ਦੀ ਵੀ ਜਿਹੜੀ ਸਥਿਤੀ ਇਸ ਤਰ੍ਹਾਂ ਹੁੰਦੀ ਹੈ ਜੀ ਉਹ ਕ੍ਰਿਟੀਕਲ ਪੁਆਇੰਟ ਹੁੰਦਾ ਹੈ ਜਿਹੜਾ ਕਿ ਮੇਨਟੇਨ ਕਰਨਾ ਪੈਂਦਾ ਹੈ ਉਹਨਾਂ ਨੂੰ ਮਾਰਜਿਨ ਵੀ ਰੱਖਣਾ ਪੈਂਦਾ ਹੈ ਉਹ ਬਹੁਤ ਹੀ ਸਾਇੰਟੀਫਿਕਲੀ ਕੈਲਕੂਲੇਟ ਕਰਕੇ ਸਰਫੇਸ ਏਰੀਆ ਵਗੈਰਾ ਵੋਲਿਊਮ ਵਗੈਰਾ ਕੈਲਕੂਲੇਟ ਕਰਕੇ ਦੇਖਦੇ ਆ ਕਿ ਸਾਡੇ ਕੋਲ ਮਾਰਜਿਨ ਕਿੰਨਾ ਰਹਿ ਜਾਂਦਾ ਹੈ ਜੇ ਪਿੱਛੋਂ ਹੋ ਚੱਲ ਲਵੇ ਉਸ ਨੂੰ ਉਹ ਉਹ ਉਹਦੀ ਸਿੰਕ੍ਰੋਨਾਈਜੇਸ਼ਨ ਕਰਦੇ ਆ ਕਿ ਉਜ ਦੇ ਵਿੱਚ ਇਸ ਸਮੇਂ ਕਿੰਨਾ ਪਾਣੀ ਚੱਲ ਰਿਹਾ ਹੈ ਜੇ ਉਜ ਘਟਦੀ ਹੈ ਉਹ ਤਾਂ ਹੀ ਛੱਡਦੇ ਆ ਇਹ ਕਦੇ ਨਹੀਂ ਕਰਦੇ ਕਿ ਉਜ ਵੀ ਜ਼ਿਆਦਾ ਹੈ ਤੇ ਉੱਥੇ ਵੀ ਪਾਣੀ ਛੱਡ ਦਿੱਤਾ ਐਦਾਂ ਕਦੇ ਨਹੀਂ ਕਰਦੇ ਬਹੁਤ ਹੀ ਸਾਇੰਟਿਫਿਕਲੀ ਇੱਕ ਟੀਮ ਚੰਡੀਗੜ੍ਹ ਹੈੱਡਕੁਆਟਰ ਬੈਠੀ ਹੋਈ ਜਿਹੜੀ ਕਿ ਇਹ ਸਾਰਾ ਕੁਝ ਕੈਲਕੂਲੇਟ ਕਰਕੇ ਸਾਰੇ ਸਾਡੇ ਸਾਰਿਆਂ ਨੂੰ ਲੂਪ 'ਚ ਰੱਖਦੇ ਹੋਏ ਹਰ 2 ਘੰਟੇ ਦੇ ਵਿੱਚ ਸਾਨੂੰ ਅਪਡੇਟ ਕਰਦੀ ਹੈ